ਪਾਸੇ ਆਪ ਦੇ ਜਨਰਲ ਸਕੱਤਰ ਜਿਹੜੇ baltej pannu ਨੇ, ਉਹ ਇਹ ਦਾਅਵਾ ਕਰ ਰਹੇ ਨੇ ਕਿ ਪੰਜਾਬ ਭਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਸ਼ਾਂਤੀਪੂਰਨ ਢੰਗ ਨਾਲ ਹੋਈਆਂ ਨੇ। baltej pannu ਨੇ ਇਸ ਦੌਰਾਨ ਵਿਰੋਧੀਆਂ ਤੇ ਨਿਸ਼ਾਨਾ ਵੀ ਸਾਧਿਆ। ਉਹਨਾਂ ਨੇ ਕਿਹਾ ਕਿ ਪਹਿਲਾਂ ਦੀਆਂ ਸਰਕਾਰਾਂ ਵੇਲੇ ਚੋਣਾਂ ਲੁੱਟੀਆਂ ਜਾਂਦੀਆਂ ਸਨ, ਹੁਣ ਨਹੀਂ, ਅਤੇ ਵਿਰੋਧੀਆਂ ਦੀ ਬੂਥ ਕੈਪਚਰਿੰਗ ਦੀ ਗੱਲ ਬਿਲਕੁਲ ਝੂਠੀ ਸਾਬਤ ਹੋ ਰਹੀ ਹੈ ਅਤੇ ਵਿਰੋਧੀਆਂ ਨੂੰ ਰਿਜ਼ਲਟ ਦਾ ਪਤਾ ਹੈ, ਤਾਂ ਹੀ ਸ਼ੋਰ ਮਚਾ ਰਹੇ ਨੇ। ਉਹਨਾਂ ਕਿਹਾ ਕਿ ਆਪਣੀ ਸਰਕਾਰ ਦੇ ਸਮੇਂ ਇਹ ਚੋਣਾਂ ਨੂੰ ਲੁੱਟਦੇ ਰਹੇ ਨੇ, ਇਸ ਕਰਕੇ ਅਜਿਹੇ ਖਦਸ਼ੇ ਪ੍ਰਗਟਾਏ ਜਾ ਰਹੇ ਨੇ। ਪਰ ਰਾਜਾ ਵੜਿੰਗ ਤਾਂ ਹੁਣ ਵੀਡੀਓਗ੍ਰਾਫੀ ਦੀ ਵੀ ਮੰਗ ਕਰ ਰਹੇ ਨੇ ਕਿ ਕਾਊਂਟਿੰਗ ਵਾਲੇ ਦਿਨ ਤੱਕ ਵੀਡੀਓਗ੍ਰਾਫੀ ਹੋਵੇ। ਦੂਜੇ ਪਾਸੇ ਆਮ ਆਦਮੀ ਪਾਰਟੀ ਇਹਨਾਂ ਇਲਜ਼ਾਮਾਂ ਨੂੰ ਝੁਠਲਾ ਰਹੀ ਹੈ ਕਿ ਕਿਤੇ ਵੀ ਬੂਥ ਕੈਪਚਰਿੰਗ ਨਹੀਂ ਨਹੀਂ ਹੋਈ ਕੈਪਚਰਿੰਗ ਅਤੇ ਸਾਰੇ ਜਗ੍ਹਾ ਤੇ ਬਿਲਕੁਲ ਨਿਰਪੱਖ ਢੰਗ ਦੇ ਨਾਲ ਵੋਟਾਂ ਪਈਆਂ ਨੇ।
ਉਸ ਤੋਂ ਬਾਅਦ ਇਹਨਾਂ ਨੇ ਪਹਿਲਾਂ ਹੀ ਰੌਲਾ ਜਿਹੜਾ ਸੀ ਉਹ ਪਾਉਣਾ ਸ਼ੁਰੂ ਕਰ ਦਿੱਤਾ ਔਰ ਹੁਣ ਇਹ ਨਤੀਜੇ ਆਉਣ ਤੋਂ ਪਹਿਲਾਂ ਇੱਕ ਵਾਰੀ ਫੇਰ ਰੌਲਾ ਪਾ ਕੇ ਧਿਆਨ ਡਾਈਵਰਟ ਕਰਨਾ ਚਾਹੁੰਦੇ ਨੇ, ਕਿਉਂਕਿ ਹਾਰ ਇਹਨਾਂ ਨੂੰ ਦਿਸ ਰਹੀ ਹੈ ਸਾਰਿਆਂ ਨੂੰ। ਲੋਕਾਂ ਨੇ ਕੰਮ ਦੇ ਆਧਾਰ ਦੇ ਉੱਤੇ ਵੋਟਾਂ ਪਾਈਆਂ ਨੇ, ਮੈਂ ਦਾਅਵੇ ਦੇ ਨਾਲ ਕਹਿ ਸਕਦਾ ਇਹ ਨਤੀਜੇ ਤੁਹਾਨੂੰ ਸਤਾਰਾਂ ਤਰੀਕ ਨੂੰ ਦੱਸ ਦੇਣਗੇ। ਜਿੱਥੋਂ ਤੱਕ ਇਹ ਗੱਲ ਕਰ ਰਹੇ ਨੇ ਬੂਥ ਕੈਪਚਰ ਕਰਨ ਦੀ ਜਾਂ ਹੇਰਾਫੇਰੀ ਕਰਨ ਦੀ, ਕਿਸੇ ਜਗ੍ਹਾ ਤੋਂ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਨਹੀਂ ਹੈ ਕਿ ਕਿਸੇ ਜਗ੍ਹਾ ਦੇ ਉੱਤੇ ਪੁਲਿਸ ਨੇ ਬੂਥ ਦੇ ਉੱਤੇ ਕਿਸੇ ਇੱਕ ਧਿਰ ਦੇ ਬੰਦਿਆਂ ਨੂੰ ਸਿਰਫ ਅੰਦਰ ਜਾਣ ਦਿੱਤਾ ਹੋਵੇ। ਕੋਈ ਕਿਸੇ ਜਗ੍ਹਾ ਤੋਂ ਕੋਈ ਸ਼ਿਕਾਇਤ ਨਹੀਂ ਗੀ, ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਨਹੀਂ ਗੀ ਕਿਸੇ ਜਗ੍ਹਾ ਦੇ ਉੱਤੇ ਕੋਈ ਜਾਨੀ ਨੁਕਸਾਨ ਹੋਇਆ ਹੋਵੇ, ਕੋਈ ਸ਼ਿਕਾਇਤ ਨਹੀਂ ਹੈ ਕਿ ਕਿਸੇ ਕਿਸਮ ਦਾ ਮਾਲੀ ਨੁਕਸਾਨ ਕੋਈ ਹੋਇਆ ਹੋਵੇ। ਜੇ ਇੱਕ ਦੋ ਜਗ੍ਹਾ ਦੇ ਉੱਤੇ ਮਾਮੂਲੀ ਝੜਪਾਂ ਹੋਈਆਂ ਨੇ ਤਾਂ ਉਹਨਾਂ ਨੂੰ ਬਹੁਤ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾ ਰਿਹਾ।
ਤੇ ਉਧਰ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਬੀਜੇਪੀ ਦੇ ਵੱਲੋਂ ਵੀ ਵੱਡਾ ਇਲਜ਼ਾਮ ਲਾਇਆ ਗਿਆ ਹੈ। ਪਟਿਆਲਾ ਜ਼ਿਲ੍ਹੇ ਦੇ ਵਿੱਚ ਸੱਤਾਧਾਰੀ ਧਿਰ ਨੇ ਧੱਕੇਸ਼ਾਹੀ ਕੀਤੀ ਹੈ। ਇਹ ਇਲਜ਼ਾਮ ਲਾਏ ਨੇ ਪਰਨੀਤ ਕੌਰ ਨੇ। ਪਰਨੀਤ ਕੌਰ ਦੇ ਵੱਲੋਂ ਕਿਹਾ ਗਿਆ ਕਿ ਸਨੌਰ ਹਲਕੇ ਦੇ ਵਿੱਚ ਵੱਡੇ ਪੱਧਰ ਤੇ ਧੱਕੇਸ਼ਾਹੀ ਕੀਤੀ ਗਈ ਹੈ। ਪਹਿਲਾਂ ਕਾਗਜ਼ ਨਹੀਂ ਭਰਨ ਦਿੱਤੇ ਤੇ VOTING ਵਾਲੇ ਦਿਨ ਵੀ ਸਾਡੇ ਲੋਕਾਂ ਨੂੰ ਰੋਕਿਆ ਗਿਆ ਹੈ। ਸਾਬਕਾ ਸਾਂਸਦ ਨੇ ਪਰਨੀਤ ਕੌਰ, ਇਸ ਵੇਲੇ ਬੀਜੇਪੀ ਦੇ ਵਿੱਚ ਨੇ। ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਤਾਂ ਨਾਮਜ਼ਦਗੀ ਪੱਤਰ ਹੀ ਭਰਨ ਨਹੀਂ ਦਿੱਤੇ ਗਏ ਤੇ ਜਿਨ੍ਹਾਂ ਦੇ ਨਾਮਜ਼ਦਗੀ ਪੱਤਰ ਭਰੇ ਵੀ ਗਏ ਤੇ ਵੋਟਾਂ ਵਾਲੇ ਦਿਨ ਵੀ ਧੱਕੇਸ਼ਾਹੀ ਹੋਈ ਹੈ। ਖਾਸ ਕਰ ਸੱਤਾਧਾਰੀ ਧਿਰ ਦੇ ਵੱਲੋਂ ਧੱਕੇਸ਼ਾਹੀ ਕੀਤੀ ਗਈ ਹੈ। ਸਨੌਰ ਹਲਕੇ ਦੀ ਗੱਲ ਪਰਨੀਤ ਕੌਰ ਕਰਦੇ ਦੇਖੇ ਨੇ। ਉਹਨਾਂ ਨੇ ਕਿਹਾ ਕਿ ਵੱਡੇ ਪੱਧਰ ਤੇ ਧੱਕੇਸ਼ਾਹੀ ਕੀਤੀ ਗਈ ਹੈ, ਸਾਡੇ ਲੋਕਾਂ ਨੂੰ ਵੋਟਾਂ ਵਾਲੇ ਦਿਨ ਵੀ ਰੋਕਿਆ ਗਿਆ ਹੈ।